ਸੰਗਰੂਰ ਦੇ ਇੱਕ ਪਿੰਡ ਦੇ ਵਿੱਚੋਂ ਵਿਵਾਦਗ੍ਰਸਤ ਖਬਰ ਆਈ ਹੈ। ਪਿੰਡ ਦੇ ਦੋ ਧੜਿਆਂ ਦੀ ਆਪਸ ਦੇ ਵਿੱਚ ਸ਼ਬਦਕ ਜੰਗ ਹੋਈ ਹੈ ਤੇ ਜੰਗ ਆ ਜਿਹੜੀ ਡਾਂਗ ਸੋਟੇ ਤੱਕ ਵੀ ਅਪੜ ਗਈ ਸੀ। ਪੁਲਿਸ ਨੂੰ ਬੁਲਾਇਆ ਗਿਆ ਤੇ ਪੁਲਿਸ ਦੇ ਵੱਲੋਂ ਦੋਵਾਂ ਧਿਰਾਂ ਨੂੰ ਬਿਠਾ ਕੇ ਮਿਲਵਰਤਨ ਦੇ ਨਾਲ, ਤਾਲਮੇਲ ਦੇ ਨਾਲ ਵਿਚਾਲੇ ਪੁਲ ਬਣ ਕੇ ਤੇ ਮਸਲੇ ਦਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਜ੍ਹਾ ਕੀ ਆ? ਵਜ੍ਹਾ ਇਹ ਆ ਕਿ ਪਿੰਡ ਦਾ ਇੱਕ ਵਰਗ ਆ ਜਿਹੜਾ ਈਸਾਈ ਭਾਈਚਾਰੇ ਨਾਲ ਜੁੜਿਆ ਹੋਇਆ, ਜਿਹੜਾ ਇਹ ਗੱਲ ਕਹਿੰਦਾ ਜੀ ਕਿ ਅਸੀਂ ਚਰਚ ਦੇ ਵਿੱਚ ਜਾਣਾ, ਤੇ ਦੂਜੀ ਧਿਰ ਇਹ ਗੱਲ ਕਹਿੰਦੀ ਵੀ ਤੁਸੀਂ ਚਰਚ ਦੇ ਵਿੱਚ ਕਿਵੇਂ ਜਾਣਾ। ਮਾਮਲਾ ਚਰਚ ਦਾ, ਮਾਮਲਾ ਈਸਾਈ ਮਤ ਦਾ, ਮਾਮਲਾ ਯਿਸੂ ਮਸੀਹ ਦੇ ਨਾਲ ਜੁੜੀ ਹੋਈ ਸ਼ਰਧਾ ਦਾ ਹੈਗਾ। ਸੋ ਇਸ ਕਰਕੇ ਇੱਥੇ ਵਿਵਾਦ ਪੈਦਾ ਹੋਇਆ। ਇਸੇ ਤਰੀਕੇ ਨਾਲ ਗੁਰਦਾਸਪੁਰ ਦੇ ਵਿੱਚ ਇੱਕ ਪਿੰਡ ਆ। ਇਸ ਪਿੰਡ ਦੇ ਵਿੱਚ ਤਿੰਨ ਦਿਨ ਪਹਿਲਾਂ ਖਬਰ ਆਈ ਸੀ। ਪਿੰਡ ਦੇ ਵਿੱਚ ਇੱਕ ਚਰਚ ਪਹਿਲਾਂ ਬਣੀ ਹੋਈ ਆ, ਵੱਡੀ ਗਿਣਤੀ ਦੇ ਵਿੱਚ ਲੋਕ ਜਾਂਦੇ ਆ ਹਫ਼ਤਾਵਾਰੀ ਸਮਾਗਮ ਦੇ ਵਿੱਚ, ਤੇ ਹੁਣ ਇਸ ਪਿੰਡ ਦੇ ਵਿੱਚ ਦੂਜੀ ਚਰਚ ਬਣਨ ਲੱਗੀ ਆ ਤੇ ਪਿੰਡ ਦੇ ਕੁਝ ਲੋਕਾਂ ਨੇ ਇਸ ਗੱਲ ਦੇ ਉੱਤੇ ਰੌਲਾ ਪਾਇਆ, ਵਿਵਾਦ ਪੈਦਾ ਹੋਇਆ ਕਿ ਭਾਈ ਤੁਸੀਂ ਸਿੱਖ ਧਰਮ ਨੂੰ ਢਾਹ ਲਾ ਰਹੇ ਆ, ਅਸੀਂ ਪਿੰਡ ਦੇ ਵਿੱਚ ਦੂਜੀ ਚਰਚ ਨਹੀਂ ਬਣਨ ਦੇਣੀ। ਫਿਰੋਜ਼ਪੁਰ ਦੇ ਵਿੱਚ ਇੱਕ ਪਿੰਡ ਆ, ਹਫ਼ਤਾ ਕੁ ਪੁਰਾਣੀ ਗੱਲ ਆ, ਉੱਥੇ ਚਰਚ ਦਾ ਨੀਂਹ ਪੱਥਰ ਰੱਖਣ ਨੂੰ ਲੈ ਕੇ ਵਿਵਾਦ ਪੈਦਾ ਹੋਇਆ। ਸਵਾਲ ਸਭ ਤੋਂ ਵੱਡਾ ਇਹ ਆ ਕਿ ਪੰਜਾਬ ਦੇ ਵਿੱਚ ਥਾਂ ਥਾਂ ਤੇ ਚਰਚਾਂ ਕਿਉਂ ਬਣ ਰਹੀਆਂ? ਪੰਜਾਬ ਦੇ ਲੋਕ ਈਸਾਈ ਮਤ ਵੱਲ ਕਿਉਂ ਜਾ ਰਹੇ ਆ? ਕੀ ਪੰਜਾਬ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਬਹੁ ਗਿਣਤੀ ਈਸਾਈ ਭਾਈਚਾਰੇ ਦੀ ਹੋ ਜਾਊਗੀ, ਜਾਂ ਕੀ ਪੰਜਾਬ ਦੇ ਵਿੱਚ ਕੋਈ ਨਾ ਕੋਈ ਟੈਕਨੀਕਲ ਗੱਲ ਜਿਹੜੀ ਅਸੀਂ ਸਮਝਦੇ ਨਹੀਂ, ਉਹਦੇ ਕਰਕੇ ਲੋਕ ਟੁੱਟ ਟੁੱਟ ਕੇ ਟੁੱਟ ਟੁੱਟ ਕੇ ਉਧਰਲੇ ਪਾਸੇ ਚਰਚਾਂ ਵੱਲ ਜਾ ਰਹੇ ਆ? ਹਾਲਾਂਕਿ ਇਹ ਗੱਲ ਮੇਰੀ ਨਿੱਜੀ ਤੌਰ ਦੇ ਉੱਤੇ ਮੇਰੇ ਵਿਚਾਰ ਆ ਕਿ ਧਰਮ ਹਰ ਬੰਦੇ ਦਾ ਨਿੱਜੀ ਫੈਸਲਾ, ਕੋਈ ਨਾਸਤਿਕ ਵੀ ਹੋ ਕੇ ਤੇ ਬਹੁਤ ਵਧੀਆ ਮਨੁੱਖ ਦੇ ਤੌਰ ਦੇ ਉੱਤੇ ਕੰਮ ਕਰ ਸਕਦਾ। ਕੋਈ ਸਿੱਖ ਧਰਮ ਨਾਲ ਜੁੜਿਆ ਹੋਵੇ, ਕੋਈ ਈਸਾਈ ਭਾਈਚਾਰੇ ਨਾਲ ਜੁੜਿਆ ਹੋਵੇ, ਹਿੰਦੂ ਹੋਵੇ, ਮੁਸਲਮਾਨ ਹੋਵੇ, ਇਹ ਸਭ ਬੰਦੇ ਦੀ ਆਪੋ ਆਪਣੀ ਨਿੱਜੀ ਸ਼ਰਧਾ, ਬੰਦੇ ਦੀ ਸ਼ਖਸੀ ਆਜ਼ਾਦੀ ਆ ਕਿ ਉਹਨੇ ਕਿਹੜੇ ਧਰਮ ਨੂੰ ਅਪਣਾਉਣਾ ਤੇ ਕਿਹੜੇ ਵੱਲ ਨਹੀਂ ਜਾਣਾ। ਪਰ ਹਾਂ, ਬਹੁਤ ਸਾਰੇ ਧਰਮਾਂ ਦੇ ਵਿੱਚ ਪਖੰਡਬਾਜ਼ੀ ਵੀ ਆ, ਉਹ ਪਖੰਡਬਾਜ਼ੀ ਦੇ ਅਸੀਂ ਬਿਲਕੁਲ ਖਿਲਾਫ ਆ। ਅੰਧ ਵਿਸ਼ਵਾਸ ਵੀ ਆ, ਲੋਕਾਂ ਨੂੰ ਬੇਵਕੂਫ ਵੀ ਬਣਾਇਆ ਜਾਂਦਾ ਵੀ ਕਦੇ ਐਂ ਕਰ ਕਰਕੇ ਡਿੱਗਣ ਲੱਗ ਪੈਂਦੇ ਆ, ਕਦੇ ਫੁੜਕ ਫੁੜਕ ਕੇ ਉਧਰਲੇ ਪਾਸੇ ਡਿੱਗ ਪਏ ਆ, ਕਦੇ ਇਹ ਗੱਲ ਕਹੀ ਜਾਂਦੀ ਕਿ ਆ ਰੋਗਗ੍ਰਸਤ ਸੀ, ਇਹ ਬਿਲਕੁਲ ਤੰਦਰੁਸਤ ਹੋ ਗਿਆ। ਇਹ ਪਖੰਡਬਾਜ਼ੀਆਂ, ਪਰ ਧਰਮ ਪਖੰਡ ਤੋਂ ਮੁਕਤ ਹੋਣ ਦੀ ਗੱਲ ਕਹਿੰਦਾ ਤੇ ਅਸੀਂ ਉਸ ਪਖੰਡ ਦੇ ਵਿੱਚ ਜਾਣਬੁੱਝ ਕੇ ਵੜਦੇ ਆ, ਕਿਉਂਕਿ ਦੁਕਾਨਦਾਰੀਆਂ ਇਹਦੇ ਨਾਲ ਚੱਲਦੀਆਂ। ਬਹੁਤ ਸਾਰੇ ਲੋਕਾਂ ਦੀਆਂ ਇਦਾਂ ਦੁਕਾਨਦਾਰੀਆਂ ਚੱਲਦੀਆਂ, ਆਪਾਂ ਸਾਰਿਆਂ ਬਾਰੇ ਜਾਣਦੇ ਹੀ ਆ ਕਿਉਂਕਿ ਹਰ ਰੋਜ਼ ਅੱਜਕੱਲ੍ਹ ਵੀਡੀਓ ਦੇ ਵਿੱਚ ਸਾਹਮਣੇ ਆਉਂਦਾ। ਪੰਜਾਬ ਦੇ ਵਿੱਚ ਪਿਛਲੇ ਦੋ ਵਰਿਆਂ ਦੇ ਵਿੱਚ ਸਾਢੇ ਤਿੰਨ ਲੱਖ ਲੋਕ ਆ ਜਿਹੜੇ ਉਹ ਈਸਾਈ ਮਤ ਨਾਲ ਜੁੜੇ ਆ, ਉਹ ਚਰਚਾਂ ਦੇ ਨਾਲ ਜੁੜ ਗਏ ਆ। ਉਹ ਸਿੱਖ ਭਾਈਚਾਰੇ ਦੇ ਲੋਕ ਵੀ ਆ, ਕੁਝ ਕੁ ਦੇ ਵਿੱਚ ਹਿੰਦੂ ਲੋਕ ਵੀ ਆ। ਸਭ ਤੋਂ ਵੱਧ ਸਰਹੱਦੀ ਖੇਤਰ ਦੇ ਲੋਕ ਆ ਜਿਹੜੇ ਪਠਾਨਕੋਟ ਦੇ, ਗੁਰਦਾਸਪੁਰ ਦੇ ਤੇ ਕੁਝ ਹੱਦ ਤੱਕ ਫਾਜ਼ਿਲਕਾ ਖੇਤਰ ਦੇ, ਉਹ ਜਿਹੜੇ ਕਿ ਇਸ ਵੇਲੇ ਈਸਾਈ ਮਤ ਨਾਲ ਜੁੜ ਰਹੇ ਆ। ਕਾਰਨ ਕੀ ਆ? ਇਹ ਮਾਝੇ ਤੋਂ ਗੱਲ ਤੁਰੀ ਤੇ ਦੁਆਬੇ ਦੇ ਵਿੱਚ ਆਈ ਤੇ ਦੁਆਬੇ ਤੋਂ ਬਾਅਦ ਹੁਣ ਮਾਲਵੇ ਦੇ ਵਿੱਚ ਬੜੀ ਖਿੱਚ ਕੇ ਆ ਰਹੀ ਆ। ਵਜ੍ਹਾ ਇਹਦੇ ਪਿੱਛੇ ਕੀ ਆ? ਕਾਰਨ ਇਹਦੇ ਪਿੱਛੇ ਕੀ ਆ? ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦਿੰਦਾ। ਕੁਛ ਕੁ ਦਿਨ ਪਹਿਲਾਂ ਮੇਰਾ ਇੱਕ ਦੋਸਤ ਮੇਰੇ ਕੋਲੇ ਆਇਆ ਜਲੰਧਰ ਦੇ ਵਿੱਚ ਮਿਲਣ ਦੇ ਲਈ। ਉਹਨੇ ਗੱਡੀ ਦੇ ਮੂਹਰਲੇ ਸ਼ੀਸ਼ੇ ਦੇ ਉੱਤੇ ਜੀਸਸ ਲਿਖਿਆ ਹੋਇਆ ਸੀ। ਮੈਂ ਹੈਰਾਨ, ਕਿਉਂਕਿ ਮੈਂ ਉਹਨੂੰ ਇਹ ਮੰਨਦਾ ਕਿ ਉਹ ਸਿੱਖ ਧਰਮ ਦੇ ਵਿੱਚ ਯਕੀਨ ਰੱਖਦਾ। ਮੇਰੇ ਲਈ ਇਹ ਅਚੰਭੇ ਵਾਲੀ ਗੱਲ ਸੀ। ਚਲੋ ਮੇਰੇ ਲਈ ਇਹ ਵੀ ਆ ਵੀ ਭਾਈ ਜਿਹਦਾ ਮਰਜ਼ੀ ਮੋੜ ਕੱਟਣ ਨੂੰ ਚਿੱਤ ਕੀਤਾ ਕੱਟ ਲਿਆ। ਮੈਂ ਕਿਹਾ ਜੀ ਇਹ ਕਿਵੇਂ, ਇਹ ਮੋੜ ਕਿਵੇਂ ਆਇਆ, ਗੱਡੀ ਆਪਣੀ ਆ? ਉਹ ਕਹਿੰਦਾ ਜੀ ਇਹ ਆਪਣੇ ਚਾਚੇ ਦੇ ਮੁੰਡੇ ਦੀ ਗੱਡੀ ਆ। ਮੈਂ ਕਿਹਾ ਜੀ ਚਾਚੇ ਦੇ ਮੁੰਡੇ ਦੀ ਗੱਡੀ ਆ ਤੇ ਇਹ ਕਿਵੇਂ? ਕਹਿੰਦਾ ਜੀ ਹਾਂ, ਇਹ ਪਿਛਲੇ ਸੱਤ ਅੱਠ ਮਹੀਨਿਆਂ ਦੇ ਵਿੱਚ ਹੀ ਤੇ ਇਧਰਲੇ ਪਾਸੇ ਨੂੰ ਤੁਰਿਆ ਤੇ ਉਹਦਾ ਇਹ ਮੰਨਣਾ ਯਾਨੀ ਕਿ ਉਹਨੇ ਆਪਣੇ ਭਰਾ ਨੂੰ ਦੱਸਿਆ, ਉਹਦਾ ਇਹ ਮੰਨਣਾ ਜੀ ਕਿ ਮੇਰੇ ਬਹੁਤ ਸਾਰੇ ਮਸਲੇ ਇਹਨਾਂ ਲੋਕਾਂ ਦੇ ਵੱਲੋਂ ਹੱਲ ਕਰਵਾ ਦਿੱਤੇ ਗਏ ਆ, ਮੇਰੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੀਆਂ ਅੜਚਣਾਂ ਸੀ ਜਿਹੜੀਆਂ ਕਿ ਹੁਣ ਹੱਲ ਹੋ ਗਈਆਂ। ਦੇਖੋ, ਹਰ ਬੰਦੇ ਦੀ ਆਪੋ ਆਪਣੀ ਸ਼ਰਧਾ, ਮੈਂ ਸ਼ਰਧਾ ਦੇ ਉੱਤੇ ਕੋਈ ਟਿੱਪਣੀ ਨਹੀਂ ਕਰਦਾ, ਪਰ ਮੇਰਾ ਸਵਾਲ ਇਹ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਡਾ ਬਹੁਤ ਸਾਰਾ ਸਤਿਕਾਰ ਆ, ਅਸੀਂ ਗੀਤਾ ਦਾ ਵੀ ਸਤਿਕਾਰ ਕਰਦੇ ਆ, ਅਸੀਂ ਕੁਰਾਨ ਸ਼ਰੀਫ ਦਾ ਤੇ ਬਾਈਬਲ ਦਾ ਵੀ ਸਤਿਕਾਰ ਕਰਦੇ ਆ, ਸਭ ਦਾ ਸਤਿਕਾਰ ਕਰਦੇ, ਪਰ ਪੰਜਾਬ ਦੇ ਵਿੱਚ ਇਹ ਕਿਹੜਾ ਖਲਾਅ ਪੈਦਾ ਹੋਇਆ ਜਿਹਦੇ ਕਰਕੇ ਅਚਾਨਕ ਲੋਕ ਆ ਜਿਹੜੇ ਉਹ ਈਸਾਈ ਮਤ ਵੱਲ ਜਾ ਰਹੇ ਆ? ਇਹਦੇ ਪਿੱਛੇ ਵਜ੍ਹਾ ਕਿਹੜੀ ਕਿਹੜੀ ਆ ਜਿਹਦੇ ਕਰਕੇ ਲੋਕ ਇੱਕਦਮ ਮੋੜ ਕੱਟ ਰਹੇ ਆ? ਇਹਦੇ ਪਿੱਛੇ ਕਾਰਨ ਮੈਂ ਇੱਕ ਦਿਨ ਅੱਗੇ ਵੀ ਦੱਸਿਆ ਸੀ ਕਿ ਸਿੱਖ ਧਰਮ ਦੇ ਵਿੱਚ ਜੱਟਵਾਦ ਆ ਜਿਹੜਾ ਉਹਨੂੰ ਪਰੇ ਕਰਨਾ ਪੈਣਾ, ਸਾਰੇ ਧਰਮਾਂ ਦੇ ਸਤਿਕਾਰ ਦੀ ਗੱਲ ਹੋਣੀ ਚਾਹੀਦੀ ਹੈ। ਦਲਿਤ ਭਾਈਚਾਰੇ ਦੇ ਕਿੰਨੇ ਕੁ ਲੋਕ ਵੱਖ-ਵੱਖ ਗੁਰੂ ਘਰਾਂ ਦੀਆਂ ਕਮੇਟੀਆਂ ਦੇ ਵਿੱਚ ਹੈ, ਇੱਕ ਤਾਂ ਉਂਗਲਾਂ ਦੇ ਪੋਟਿਆਂ ਦੇ ਉੱਤੇ ਆਹ ਗੱਲ ਗਿਣ ਲਓ। ਸਾਨੂੰ ਗੁਰੂ ਸਾਹਿਬ ਨੇ ਕੀ ਗੱਲ ਕਹੀ? ਸਿੱਖ ਇੱਕ ਹੈ, ਮਨੁੱਖ ਇੱਕ ਹੈ। ਤੇ ਸਾਡੇ ਪਿੰਡਾਂ ਦੇ ਵਿੱਚ ਕਈ ਥਾਵਾਂ ਤੇ ਗੁਰਦੁਆਰੇ ਕੀ ਆ, ਇਹ ਮਜਬੀ ਸਿੱਖਾਂ ਦਾ ਗੁਰਦੁਆਰਾ, ਇਹ ਰਾਮਗੜੀਆ ਸਿੱਖਾਂ ਦਾ ਗੁਰਦੁਆਰਾ, ਇਹ ਫਲਾਣੇ ਜੱਟ ਸਿੱਖਾਂ ਦਾ ਗੁਰਦੁਆਰਾ, ਇਹ ਫਲਾਣਿਆਂ ਦਾ ਗੁਰਦੁਆਰਾ। ਅਸੀਂ ਆਪਦੀਆਂ ਚੌਧਰਾਂ ਦੇ ਚੱਕਰ ਦੇ ਵਿੱਚ ਇਹੋ ਜਿਹਾ ਰੇੜਕਾ ਪੈਦਾ ਕੀਤਾ ਕਿ ਅੱਜ ਜਿਹੜੇ ਲੋਕਾਂ ਨੂੰ ਅਸੀਂ ਸਨਮਾਨ ਨਹੀਂ ਸੀ ਦਿੰਦੇ, ਉਹਨਾਂ ਨੇ ਹੋਰ ਪਾਸੇ ਨੂੰ ਜਾਣਾ ਸ਼ੁਰੂ ਕਰਤਾ। ਮੰਨੀਏ ਨਾ ਮੰਨੀਏ, ਗੱਲ ਆਪਾਂ ਨੂੰ ਕੌੜੀ ਲੱਗਦੀ ਹੈ, ਪਰ ਆਜੋ ਆਪਾਂ ਪਿੰਡਾਂ ਵਾਲੇ ਇੱਕ ਗੁਰੂ ਘਰ ਦੀ ਗੱਲ ਕਰੀਏ ਤੇ ਇੱਕ ਗੁਰੂ ਘਰ ਦੀ ਗੱਲ ਤਾਂ ਹੋਊਗੀ ਜੇਕਰ ਪਿੰਡ ਵਿੱਚ ਥਬਾਕ ਹੋਊਗਾ, ਏਕਤਾ ਹੋਊਗੀ। ਤੇ ਇਹ ਏਕਤਾ ਤਾਂ ਹੋਊਗੀ ਜੇਕਰ ਅਸੀਂ ਊਚ ਨੀਚ ਦੇ ਫਾਸਲੇ ਨੂੰ ਖਤਮ ਕਰਾਂਗੇ, ਜੇਕਰ ਅਸੀਂ ਇਹ ਫਰਕ ਖਤਮ ਕਰਕੇ ਸਾਰੇ ਇੱਕ ਗਲਵੱਕੜੀ ਦੇ ਵਿੱਚ ਆਵਾਂਗੇ, ਗੁਰੂ ਨਾਨਕ ਸਾਹਿਬ ਜੀ ਦੇ ਬਾਕੀ ਗੁਰੂ ਸਾਹਿਬਾਨ ਦੇ ਸੁਨੇਹਿਆਂ ਨੂੰ, ਸੰਦੇਸ਼ਾਂ ਨੂੰ, ਫਲਸਫੇ ਨੂੰ ਅਸੀਂ ਸਮਝਾਂਗੇ, ਮਹਿਸੂਸ ਕਰਾਂਗੇ। ਪਰ ਹੁਣ ਉਸ ਤੋਂ ਅਗਲੀ ਗੱਲ ਆ, ਹੁਣ ਗੌਰ ਨਾਲ ਗੱਲ ਸੁਣਿਓ ਵੀ ਭਾਈ ਇੱਥੇ ਆ ਵੀ ਕਾਰਨ ਹੋ ਸਕਦਾ। ਪਿਛਲੇ ਤੁਸੀਂ ਕੁਝ ਮਹੀਨਿਆਂ ਦੇ ਵਿੱਚ ਪੰਜਾਬ ਦੇ ਅੰਦਰ ਵਰਤਾਰਾ ਦੇਖੋ, ਜਥੇਦਾਰ ਜਥੇਦਾਰ ਨਾਲ ਲੜ ਰਿਹਾ, ਪ੍ਰਧਾਨ ਪ੍ਰਧਾਨ ਨਾਲ ਲੜ ਰਿਹਾ, ਸੰਪਰਦਾਵਾਂ ਵਾਲੇ ਕਈ ਆਪਸ ਦੇ ਵਿੱਚ ਭਿੜ ਰਹੇ ਆ, ਪੱਗਾਂ ਵਾਲੇ ਸੋਹਣੀਆਂ ਦਸਤਾਰਾਂ ਵਾਲੇ ਜਿਹੜੇ ਸਿੱਖ ਆਗੂ ਆ ਉਹ ਆਪਸ ਦੇ ਵਿੱਚ ਮਿਹਣੋ ਮਿਹਣੀ ਹੋ ਰਹੇ ਆ। ਇੱਥੇ ਇੱਕ ਜਥੇਦਾਰ ਨੂੰ ਲਾਹ ਦਿੱਤਾ ਗਿਆ, ਇੱਕ ਜਥੇਦਾਰ ਨਾਰਾਜ਼ ਚੱਲ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਅਸਤੀਫਾ ਦਿੱਤਾ ਹੋਇਆ ਤੇ ਜਿਹੜੀ ਸੱਤ ਮੈਂਬਰੀ ਕਮੇਟੀ ਸੀ ਉਹਦੇ ਵਿੱਚੋਂ ਦੋ ਮੈਂਬਰ ਕਿਰ ਗਏ ਆ, ਇਹ ਪੰਜ ਮੈਂਬਰੀ ਕਮੇਟੀ ਰਹਿ ਗਈ ਆ। ਜਥੇਦਾਰ ਸਾਹਿਬ ਆਪੇ ਗੱਲ ਕਹਿੰਦੇ ਜੀ ਕਿ ਮੈਨੂੰ ਹੁਣੇ-ਹੁਣੇ ਪਤਾ ਲੱਗਾ ਕਿ ਅਕਾਲ ਤਖਤ ਸਾਹਿਬ ਤੋਂ ਜਾਰੀ ਕੀਤੇ ਗਏ ਹੁਕਮ ਅਕਾਲ ਤਖਤ ਸਾਹਿਬ ਦੀ ਚਾਰ ਦੀਵਾਰੀ ਤੱਕ ਸੀਮਿਤ ਰਹਿੰਦੇ, ਮੈਂ ਤਾਂ ਹੁਣ ਤੱਕ ਇਹ ਸੋਚੀਗਾ ਵੀ ਕੁੱਲ ਦੁਨੀਆ ਦੇ ਸਿੱਖਾਂ ਦੇ ਉੱਤੇ ਲਾਗੂ ਹੁੰਦੇ ਆ। ਜਦੋਂ ਇਹੋ ਜਿਹੇ ਵਿਚਾਰ ਆਉਣਗੇ, ਜਦੋਂ ਮਾਈਕ ਦੇ ਮੂਹਰੇ ਖੜ ਕੇ ਇੱਕ ਸਿੱਖ ਆਗੂ ਦੂਜੇ ਸਿੱਖ ਆਗੂ ਦੀ ਮਿੱਟੀ ਪੱਟੂਗਾ, ਜਦੋਂ ਉਹਦਾ ਪੋਤੜੇ ਫਰੋਲੂਗਾ, ਜਦੋਂ ਇੱਕ ਦੂਜੇ ਨੂੰ ਨੰਗਾ ਕੀਤਾ ਜਾਊਗਾ, ਤੇ ਭਾਈ ਫਿਰ ਜਿਹੜੇ ਆਮ ਲੋਕ ਨੇ, ਜਿਹੜੇ ਸਧਾਰਨ ਲੋਕ ਨੇ, ਜਿਹੜੇ ਸਧਾਰਨ ਸਿੱਖ ਨੇ, ਉਹਨਾਂ ਦੇ ਮਨ ਦੇ ਵਿੱਚ ਕੀ ਇਹ ਸੁਨੇਹਾ ਨਹੀਂ ਜਾਂਦਾ ਕਿ ਯਾਰ ਇਹ ਤਾਂ ਸਾਡੇ ਸੀਨੀਅਰ ਆਗੂ, ਜਿਨ੍ਹਾਂ ਨੂੰ ਅਸੀਂ ਇਹ ਗੱਲ ਕਹਿੰਦੇ ਕਿ ਕੌਮ ਦੀ ਅਗਵਾਈ ਕਰਨ ਵਾਲੇ, ਇਹ ਆਗੂ ਤਾਂ ਆਪਸ ਦੇ ਵਿੱਚ ਕੁੱਕੜਾਂ ਵਾਂਗੂ ਲੜੀ ਜਾਂਦੇ ਆ, ਇਹਨਾਂ ਦੇ ਰੌਲੇ ਅਹੁਦੇਦਾਰੀਆਂ ਦੇ ਆ, ਇਹਨਾਂ ਦੇ ਰੌਲੇ ਸਿਆਸਤ ਦੇ ਆ, ਇਹਨਾਂ ਦੇ ਰੌਲੇ ਲੰਬੜਦਾਰੀਆਂ ਦੇ ਆ, ਇਹਨਾਂ ਦੇ ਰੌਲੇ ਹੋਰ ਚੱਲਦੇ ਆ, ਤੇ ਇਹਨਾਂ ਨੇ ਕੌਮ ਦੀ ਅਗਵਾਈ ਕਾਹਦੀ ਕਰਨੀ? ਕਿਤੇ ਇਹਦੇ ਪਿੱਛੇ ਤਾਂ ਨਹੀਂ ਕਾਰਨ ਵੀ ਭਟਕੇ ਹੋਏ ਤੇ ਖਲਾਅ ਮਹਿਸੂਸ ਕੀਤਾ ਤੇ ਇਹਨਾਂ ਲੋਕਾਂ ਤੋਂ ਉੱਠੇ ਹੋਏ ਭਰੋਸੇ ਦੇ ਕਰਕੇ ਲੋਕ ਕੋਈ ਇੱਧਰ ਨੂੰ ਤੁਰ ਗਿਆ ਤੇ ਕੋਈ ਇੱਧਰ ਨੂੰ ਤੁਰ ਗਿਆ। ਇਹਦੇ ਪਿੱਛੇ ਕਿਤੇ ਕਾਰਨ ਇਹ ਤਾਂ ਨਹੀਂ, ਜਿੰਨੀ ਸ਼ਿੱਦਤ ਦੇ ਨਾਲ ਅੱਜ ਅਸੀਂ ਪ੍ਰਧਾਨੀਆਂ ਪਿੱਛੇ ਲੜ ਰਹੇ ਹਾਂ, ਜਿੰਨੀ ਸ਼ਿੱਦਤ ਦੇ ਨਾਲ ਅੱਜ ਅਸੀਂ ਜਥੇਦਾਰੀਆਂ ਦੇ ਉੱਤੇ ਸਵਾਲ ਖੜੇ ਕਰ ਰਹੇ ਹਾਂ, ਜਿੰਨੀ ਸ਼ਿੱਦਤ ਦੇ ਨਾਲ ਅਸੀਂ ਵਿਚਾਰਧਾਰਕ ਮਤਭੇਦਾਂ ਨੂੰ ਉਭਾਰ ਦੇ ਰਹੇ ਹਾਂ, ਜੇ ਕਿਤੇ ਇੰਨੀ ਸ਼ਿੱਦਤ ਦੇ ਨਾਲ ਸਿੱਖੀ ਦਾ ਪ੍ਰਚਾਰ ਕੀਤਾ ਹੁੰਦਾ, ਜੇ ਡੋਰ ਟੂ ਡੋਰ ਜਾ ਕੇ, ਦਰਵਾਜ਼ੇ ਦਰਵਾਜ਼ੇ ਜਾ ਕੇ ਪ੍ਰਚਾਰ ਕੀਤਾ ਹੁੰਦਾ, ਜਿਵੇਂ ਕਿ ਈਸਾਈ ਮਤ ਵਾਲੇ ਕਰਦੇ ਆ, ਤਾਂ ਮੇਰਾ ਖਿਆਲ ਹੈ ਵੀ ਅੱਜ ਪੰਜਾਬ ਦੇ ਵਿੱਚ ਇਹ ਹਾਲਾਤ ਨਹੀਂ ਸੀ ਹੋਣੇ। ਅੱਜ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਅੱਜ ਬਣ ਰਹੇ ਆ, ਇਹਦੇ ਪਿੱਛੇ ਕਾਰਨ ਇਹ ਤਾਂ ਨਹੀਂ ਕਿ ਜਿਹੜੇ ਸਾਡੀ ਅਗਵਾਈ ਕਰਨ ਵਾਲੇ ਆ ਉਹ ਮੈਦਾਨ ਦੇ ਵਿੱਚੋਂ ਪਰੇ ਹੋ ਗਏ ਆ? ਉਹ ਇੱਕ ਦੂਜੇ ਦੇ ਉੱਤੇ ਸ਼ਬਦਕ ਵਾਰ ਕੈਸੇ ਕਰਦੇ ਆ, ਨੰਗਾ ਕਰ ਦਿੰਦੇ ਇੱਕ ਦੂਜੇ ਨੂੰ ਵੀ ਇਹਨੇ ਆਹ ਕਰਤੂਤ ਕੀਤੀ, ਇਹਨੇ ਆਹ ਹਰਕਤ ਕੀਤੀ, ਮੇਰੇ ਨਾਲ ਇਹਨੇ ਆਹ ਕੀਤਾ, ਮੇਰੇ ਨਾਲ ਇਹਨੇ ਆਹ ਕੀਤਾ। ਤੇ ਜਦੋਂ ਭਾਈ ਇਹੋ ਜਿਹੇ ਵਿਚਾਰ ਸਾਹਮਣੇ ਆਉਣਗੇ, ਜਿਹੜਾ ਸਧਾਰਨ ਸਿੱਖ ਆ, ਜਿਹੜਾ ਆਮ ਸਧਾਰਨ ਵਿਅਕਤੀ ਆ, ਜਿਹੜਾ ਇਹ ਗੱਲ ਕਹਿੰਦਾ ਕਿ ਜਥੇਦਾਰ ਸਾਹਿਬ ਦਾ ਕਿਹਾ ਸਿਰ ਮੱਥੇ, ਜਿੱਥੋਂ ਇਹ ਹੁਕਮ ਆਇਆ ਉਹ ਥਾਂ ਸਿਰ ਮੱਥੇ, ਇਹਨਾਂ ਨੇ ਸਾਡੀ ਅਗਵਾਈ ਕਰਨੀ ਹੈ, ਇਹਨਾਂ ਦੀ ਅਗਵਾਈ ਸਿਰ ਮੱਥੇ। ਤੇ ਜਦੋਂ ਅਗਵਾਈ ਕਰਨ ਵਾਲੇ ਆਪਸ ਦੇ ਵਿੱਚ ਲੜਦੇ ਭਿੜਦੇ ਰਹਿਣਗੇ ਤੇ ਕਿਤੇ ਇਹਦੇ ਪਿੱਛੇ ਕਾਰਨ ਇਹ ਤਾਂ ਨਹੀਂ ਕਿ ਜਿਹੜੇ ਆਮ ਸਧਾਰਨ ਸਿੱਖ ਆ, ਜਿਹੜੇ ਆਮ ਸਧਾਰਨ ਲੋਕ ਆ, ਜਿਨ੍ਹਾਂ ਦਾ ਕਿਸੇ ਪਾਰਟੀ ਨਾਲ ਸੰਬੰਧ ਨਹੀਂ, ਜਿਹੜੇ ਕਿ ਵਾਹਿਗੁਰੂ ਦਾ ਜਾਪ ਕਰਨ ਵਾਲੇ ਆ, ਜਿਹੜੇ ਕਿ ਸਿੱਖੀ ਦੇ ਸਿਧਾਂਤਾਂ ਵਿੱਚ ਯਕੀਨ ਰੱਖਦੇ ਆ, ਉਹਨਾਂ ਨੂੰ ਤੁਹਾਡੀ ਅਗਵਾਈ ਦੇ ਉੱਤੇ ਬੇਭਰੋਸਗੀ ਪੈਦਾ ਹੋਈ, ਇਸ ਕਰਕੇ ਉਹ ਉਰਲੇ ਪਾਸੇ ਚਲੇ ਗਏ, ਪਰਲੇ ਪਾਸੇ ਚਲੇ ਗਏ। ਮੈਂ ਅੱਗੇ ਵੀ ਬੇਨਤੀ ਕਰਦਾ ਹੁੰਨਾ, ਜਥੇਦਾਰ ਬਹੁਤ ਸਾਰੇ ਆਏ, ਬਹੁਤ ਸਾਰੇ ਆਉਣੇ ਆ, ਕਈ ਲਾਹ ਦਿੱਤੇ ਗਏ, ਕਈ ਲਹਿ ਜਾਣੇ ਆ, ਸਾਨੂੰ ਸਿਰਫ ਪੰਜ ਸੱਤ ਹੀ ਚੇਤੇ ਰਹਿੰਦੇ ਆ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਬਹੁਤ ਆਏ, ਬਹੁਤ ਸਾਰੇ ਜਾਣਗੇ, ਬਹੁਤ ਸਾਰੇ ਆਉਣਗੇ, ਤੁਹਾਨੂੰ ਮੈਨੂੰ ਸਾਰਿਆਂ ਨੂੰ ਪੰਜ ਸੱਤ ਚੇਤੇ ਰਹਿੰਦੇ ਆ। ਅਕਾਲੀ ਦਲ ਦੇ ਪ੍ਰਧਾਨ ਬਹੁਤ ਸਾਰੇ ਆਏ, ਬਹੁਤ ਸਾਰੇ ਜਾਣਗੇ, ਸਰਕਾਰਾਂ ਬਣਦੀਆਂ ਟੁੱਟਦੀਆਂ, ਅਹੁਦੇਦਾਰੀਆਂ ਮਿਲਦੀਆਂ ਜਾਂਦੀਆਂ, ਇਹ ਆਉਣ ਤੇ ਜਾਣ ਦਾ ਕੰਮ ਜਾਰੀ ਆ। ਪਰ ਜਦੋਂ ਭਰੋਸਾ ਇੱਕ ਵਾਰੀ ਟੁੱਟਦਾ ਤੇ ਫਿਰ ਇਹ ਭਰੋਸਾ ਦੁਬਾਰਾ ਬਣਦਾ ਨਹੀਂਗਾ, ਬਹੁਤ ਮੁਸ਼ਕਲ ਨਾਲ ਬਣਦਾ। ਕੀ ਤੁਸੀਂ ਮੰਨਦੇ ਹੋ ਕਿ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਗੁਰੂ ਘਰ ਦੇ ਲਈ ਲੜਾਈ ਲੜੀ ਜਾ ਰਹੀ ਆ? ਕੀ ਤੁਸੀਂ ਮੰਨਦੇ ਹੋ ਕਿ ਪਿੰਡਾਂ ਦੇ ਵਿੱਚ ਜਿਹੜੇ ਪੇਚੀਦਾ ਮਸਲੇ ਬਣੇ ਹੋਏ ਆ, ਉਹਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੀਆਂ ਸਿੱਖ ਸੰਸਥਾਵਾਂ, ਸਾਡੇ ਅਕਾਲੀ ਦਲ ਦੇ ਜਾਂ ਹੋਰ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਸਿਰ ਜੋੜ ਕੇ ਬਹਿੰਦੇ ਹੋਣ ਤੇ ਇਹ ਗੱਲ ਕਹਿਣ ਕਿ ਅਸੀਂ ਤੁਹਾਡਾ ਮਸਲਾ ਹੱਲ ਕਰਦੇ ਹਾਂ, ਆਪਾਂ ਗੁਰੂ ਸਾਹਿਬ ਦੇ ਸੁਨੇਹੇ ਦੇ ਮੁਤਾਬਕ ਚੱਲਣਾ, ਕੀ ਇਸ ਤਰੀਕੇ ਦਾ ਕੰਮ ਹੋ ਰਿਹਾ? ਤੇ ਜੇਕਰ ਨਹੀਂ ਹੋ ਰਿਹਾ ਤੇ ਫਿਰ ਆਪਾਂ ਇਸ ਗੱਲ ਦੇ ਉੱਤੇ ਕਿਉਂ ਖਤਰਾ ਮਹਿਸੂਸ ਕਰਦੇ ਹਾਂ, ਇਹ ਜੀ ਧਰਮ ਪਰਿਵਰਤਨ ਹੋ ਰਿਹਾ ਹੈ, ਇਹ ਜੀ ਲੋਕ ਉਧਰਲੇ ਪਾਸੇ ਨੂੰ ਜਾ ਰਹੇ ਹਨ? ਇਹਦੇ ਪਿੱਛੇ ਕਾਰਨ ਤੁਸੀਂ ਤਾਂ ਨਹੀਂ ਕਿਤੇ? ਇਹਦੇ ਵੱਲ ਵੀ ਇੱਕ ਵਾਰ ਗੌਰ ਕਰਿਓ। ਹਾਲਾਂਕਿ ਮੈਂ ਇਹ ਗੱਲ ਕਹਿਣਾ ਕਿ ਕੋਈ ਨਾਸਤਿਕ ਮਨੁੱਖ ਵੀ ਹੋਵੇ, ਕਿਸੇ ਵੀ ਧਰਮ ਨੂੰ ਨਾ ਮੰਨਦਾ ਹੋਵੇ, ਸਿਧਾਂਤਕ ਤੌਰ ਦੇ ਉੱਤੇ ਉਹ ਵੀ ਪਰਪੱਕ ਹੋ ਸਕਦਾ, ਹੋ ਸਕਦਾ ਉਹ ਮੇਰੇ ਨਾਲੋਂ ਵੀ ਚੰਗਾ ਹੋਵੇ, ਤੁਹਾਡੇ ਨਾਲੋਂ ਵੀ ਚੰਗਾ ਹੋਵੇ। ਧਰਮ ਮਨੁੱਖ ਨੂੰ ਚੰਗਾ ਬਣਨ ਲਈ ਪ੍ਰੇਰਿਤ ਕਰਦਾ, ਪਰ ਜੇਕਰ ਮਨੁੱਖ ਧਰਮ ਤੋਂ ਬਿਨਾਂ ਵੀ ਚੰਗਾ ਬਣ ਜਾਂਦਾ ਤੇ ਫਿਰ ਭਾਈ ਉਹਦੀ ਮਰਜ਼ੀ ਹੈ, ਸ਼ਖਸੀ ਆਜ਼ਾਦੀ ਹੈ। ਤੇ ਹੋ ਸਕਦਾ ਕੋਈ ਬੰਦਾ ਨਾਸਤਿਕ ਹੋਵੇ ਪਰ ਪਿੰਡ ਦੇ ਲਈ ਬੜਾ ਚੰਗਾ ਹੋਵੇ, ਕੋਈ ਬੰਦਾ ਸਮਾਜ ਲਈ ਬੜਾ ਚੰਗਾ ਹੋਵੇ, ਕਿਸੇ ਬੰਦੇ ਦੇ ਐਥਿਕਸ ਬੜੇ ਮਜ਼ਬੂਤ ਹੋਣ, ਕੋਈ ਬੰਦਾ ਕਮਾਲ ਦੀ ਸੋਚ ਰੱਖਦਾ ਹੋਵੇ, ਇਹ ਗੱਲਾਂ ਦੇ ਵੱਲ ਵੀ ਗੌਰ ਕਰਨੀ ਚਾਹੀਦੀ ਆ। ਸੋ ਜੇਕਰ ਅੱਜ ਅਸੀਂ ਇਹ ਗੱਲ ਕਹਿੰਦੇ ਕਿ ਭਾਈ ਪੰਜਾਬ ਦੇ ਵਿੱਚ ਚਰਚਾਂ ਥਾਂ ਥਾਂ ਬਣ ਰਹੀਆਂ, ਡੇਰੇ ਥਾਂ ਥਾਂ ਤੇ ਬਣ ਰਹੇ ਆ, ਮੈਂ ਡੇਰਾਵਾਦ ਦੇ ਹੱਕ ਦੇ ਵਿੱਚ ਨਹੀਂ। ਬਹੁਤ ਸਾਰੇ ਡੇਰਿਆਂ ਨੇ ਬਹੁਤ ਸਾਰੇ ਗੰਦ ਪਾਏ, ਆਪਾਂ ਜਾਣਦੇ ਆ। ਕੁਝ ਇੱਕ ਡੇਰਿਆਂ ਨੂੰ ਛੱਡ ਕੇ ਬਹੁਤ ਗਿਣਤੀ ਦੇ ਬਾਰੇ ਵਿਵਾਦਗ੍ਰਸਤ ਖਬਰਾਂ ਆਉਂਦੀਆਂ, ਚਰਚਾਂ ਦੇ ਵਿੱਚੋਂ ਵੀ ਕਈ ਵਾਰੀ ਵਿਵਾਦਗ੍ਰਸਤ ਖਬਰਾਂ ਆਉਂਦੀਆਂ, ਪਰ ਇਹ ਵੀ ਤਾਂ ਖਬਰ ਸੱਚੀ ਆ ਕਿ ਭਾਈ ਸਾਡੇ ਆਪਣੇ ਪੱਗੋਂ ਹੱਥੀ ਹੋ ਜਾਂਦੇ ਆ। ਮੈਂ ਅੱਜ ਤੱਕ, ਸਾਨੂੰ ਭਾਵੇਂ ਇਹ ਗੱਲ ਕਹੀ ਜਾਵੇ ਤੁਸੀਂ ਕਿਹੜਾ ਦਸਤਾਰ ਸਜਾਉਂਦੇ ਆ, ਅਸੀਂ ਦਸਤਾਰ ਨਹੀਂ ਸਜਾਉਂਦੇ, ਪਰ ਦਸਤਾਰ ਵਾਲਿਆਂ ਦੇ ਖਿਲਾਫ ਵੀ ਕਦੇ ਨਹੀਂ ਬੋਲੇ। ਪਰ ਜਦੋਂ ਇੱਕ ਪੱਗ ਵਾਲਾ ਦੂਜੇ ਪੱਗ ਵਾਲੇ ਦੀ ਮਿੱਟੀ ਪੱਟਦਾ, ਜਦੋਂ ਇੱਕ ਪੱਗ ਵਾਲਾ ਦਸਤਾਰ ਵਾਲਾ ਦੂਜੇ ਦੀ ਪੱਗ ਲਾਹੁਣ ਲੱਗਾ ਸਕਿੰਟ ਲਾਉਂਦਾ, ਜਦੋਂ ਇੱਕ ਪੱਗ ਵਾਲਾ ਦੂਜੇ ਨੂੰ ਨੰਗਾ ਕਰਨ ਦੇ ਲਈ ਮਿੰਟ ਦੋ ਲਾਉਂਦਾ, ਤੇ ਫਿਰ ਭਾਈ ਕੀ ਕਰਗੇ, ਕੀ ਸੋਚਗੇ ਵੀ ਭਾਈ ਉਹਨਾਂ ਨਾਲੋਂ ਤਾਂ ਅਸੀਂ ਚੰਗੇ ਆ। ਕਦੇ ਅਸੀਂ ਇਹ ਤਾਂ ਨਹੀਂ ਗੱਲ ਕਹੀ ਵੀ ਪੱਗਾਂ ਦੇ ਵਿੱਚ ਸਿਰ ਫਸਾਏ ਆ। ਕਦੇ ਅਸੀਂ ਇਹ ਨਹੀਂ ਗੱਲ ਕਹੀ ਕਿ ਭਾਈ ਇਹ ਤਾਂ ਜਾਅਲੀ ਸਿੱਖ ਆ, ਇਹ ਤਾਂ ਜੀ ਫਲਾਂ ਕੌਮ ਦੇ ਇਦਾਂ ਹਨ। ਸਾਡੇ ਕੋਲ ਇੱਕ ਘੜਿਆ ਘੜਾਇਆ ਜਵਾਬ ਹੁੰਦਾ, ਉਹ ਪਤਾ ਕੀ ਹੁੰਦਾ? ਆਰ ਐਸ ਐਸ ਨੇ ਘੁਸਪੈਠ ਕਰਤੀ, ਸਿੱਖੀ ਦੇ ਵਿੱਚ ਸੰਨ੍ਹ ਲਾਉਣ ਦੇ ਲਈ ਫਲਾਣੀਆਂ ਤਾਕਤਾਂ ਆ ਗਈਆਂ, ਏਜੰਸੀਆਂ ਵਾੜ ਦਿੱਤੀਆਂ ਗਈਆਂ। ਜੋ ਪੰਜਾਬ ਦੇ ਵਿੱਚ ਇਸ ਵੇਲੇ ਪੰਥਕ ਮਸਲਿਆਂ ਦੀ ਲੜਾਈ ਚੱਲ ਰਹੀ ਆ, ਇਹ ਆਰ ਐਸ ਐਸ ਨੇ ਪੈਦਾ ਕੀਤੀ ਆ। ਇੱਕ ਜਣਾ ਕਹਿੰਦਾ ਮੈਨੂੰ ਲਾਹ ਕਿਉਂ ਦਿੱਤਾ ਗਿਆ, ਦੂਜੇ ਜਣਾ ਕਹਿੰਦਾ ਮੈਂ ਲੈਣਾ ਲੈਣਾ ਹੀ ਸੀਗਾ, ਮੈਂ ਤਾਂ ਹੁਣ ਰਹਿਣਾ ਨਹੀਂਗਾ। ਤੀਜੀ ਧਿਰ ਇਹ ਗੱਲ ਕਹਿੰਦੀ ਜੇਕਰ ਸਾਨੂੰ ਇੱਥੇ ਕਾਬਜ਼ ਹੋਣ ਦਾ ਮੌਕਾ ਮਿਲਿਆ ਅਸੀਂ ਕਮਾਲ ਕਰ ਦਿਆਂਗੇ। ਜਿਹਨੂੰ ਮੌਕਾ ਮਿਲ ਗਿਆ ਉਹਨੇ ਸਿਰਫ ਆਪਦਾ ਸੋਚਿਆ, ਉਹਨੇ ਨਾ ਸਿੱਖਾਂ ਦਾ, ਨਾ ਸਮਾਜ ਦਾ, ਨਾ ਇਨਸਾਨੀਅਤ ਦਾ, ਬਹੁ ਗਿਣਤੀ ਪੱਖਾਂ ਤੋਂ ਉਹਨਾਂ ਨੇ ਸਿਆਸਤ ਕੀਤੀ ਆ। ਸੋ ਇਸ ਕਰਕੇ ਜੇ ਅੱਜ ਪੰਜਾਬ ਦੇ ਵਿੱਚ ਹੋਰ ਵੱਖ-ਵੱਖ ਪਾਸਿਆਂ ਵੱਲ ਜਾ ਰਹੇ ਆ, ਜੇ ਅੱਜ ਸਿੱਖ ਆ ਪੰਜਾਬ ਦੇ, ਜੇ ਹੋਰ ਵੱਖ-ਵੱਖ ਧਰਮਾਂ ਦੇ ਲੋਕ ਈਸਾਈ ਮਤ ਨਾਲ ਜੁੜ ਰਹੇ ਆ, ਜਾਂ ਭਵਿੱਖ ਦੇ ਵਿੱਚ ਕਿਸੇ ਹੋਰ ਵੱਲ ਜੁੜਨ, ਕਿਸੇ ਹੋਰ ਵੱਲ ਤੁਰ ਪੈਣ, ਕਿਉਂਕਿ ਦੇਖੋ ਵੱਡੀ ਗਿਣਤੀ ਦੇ ਵਿੱਚ ਲੋਕ ਅਨਪੜ੍ਹ ਵੀ ਆ, ਵੱਡੀ ਗਿਣਤੀ ਦੇ ਵਿੱਚ ਲੋਕ ਜ਼ਿੰਦਗੀ ਦੇ ਤਰਕ ਵਾਲੇ ਨਹੀਂ ਹੈਗੇ। ਲੋਕਾਂ ਨੂੰ ਇਹ ਵੀ ਭਾਈ ਮੈਂ ਤੁਹਾਨੂੰ ਮਗਰ ਲਾ ਲਿਆ, ਮੈਨੂੰ ਕਿਸੇ ਹੋਰ ਨੇ ਮਗਰ ਲਾ ਲਿਆ, ਮੈਂ ਪੰਜਾਹ ਬੰਦਿਆਂ ਤੇ ਅਸਰ ਰੱਖਦਾ, ਮੈਂ ਉਹਨਾਂ ਨੂੰ ਇੱਧਰ ਲੈ ਗਿਆ, ਮੈਨੂੰ ਸੌ ਬੰਦਾ ਮੈਨੂੰ ਮੰਨਦਾ ਤੇ ਮੈਂ ਉਹਨਾਂ ਨੂੰ ਇੱਧਰ ਲੈ ਗਿਆ। ਲੋਕ ਇੱਕ ਦੂਜੇ ਦੀ ਦੇਖਾ ਦੇਖੀ ਦੇ ਵਿੱਚ ਹੁੰਦੇ ਆ। ਪਰ ਆਪਾਂ ਜੇਕਰ ਧਰਮ ਨੂੰ ਮਨੁੱਖ ਦੀ ਲੋੜ ਦੇ ਮੁਤਾਬਕ, ਜਿਹੜੀਆਂ ਸਾਡੀਆਂ ਸੰਸਥਾਵਾਂ ਉਹਨਾਂ ਨੂੰ ਬੇਨਤੀ ਆ, ਜੇ ਤੁਸੀਂ ਮਨੁੱਖ ਦੀ ਲੋੜ ਦੇ ਮੁਤਾਬਕ ਅਗਲੇ ਉਪਰਾਲੇ ਕਰੋ ਤਾਂ ਬੰਦਾ ਕਿਤੇ ਜਾਊਗਾ ਨਹੀਂ। ਜੇ ਉਹ ਇਹ ਗੱਲ ਕਹਿੰਦੇ ਵੀ ਭਾਈ ਤੁਹਾਨੂੰ ਅਸੀਂ ਸਕੂਲਾਂ ਦੇ ਵਿੱਚ ਵਧੀਆ ਪੜ੍ਹਾਈ ਕਰਾ ਦਿੰਦੇ ਆ, ਤੁਸੀਂ ਆਹ ਕੰਮ ਕਰਨਾ, ਤੁਹਾਡਾ ਆਹ ਕੰਮ ਕਰਵਾ ਦਿੰਦੇ ਆ, ਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੱਡੇ ਵੱਡੇ ਸਿੱਖ ਆਗੂ ਇਹ ਕੁਝ ਕੁਛ ਕਿਉਂ ਨਹੀਂ ਕਰਦੇ? ਮੇਰੀ ਬੇਨਤੀ ਸਿਰਫ ਇੰਨੀ ਆ ਕਿ ਕੱਲੀ ਆਪਾਂ ਇਸ ਗੱਲ ਦਾ ਰੌਲਾ ਨਾ ਪਾਈ ਜਾਈਏ ਕਿ ਭਾਈ ਆਰ ਐਸ ਐਸ ਨੇ ਆਹ ਕਰਤਾ, ਸਾਨੂੰ ਤਾਂ ਏਜੰਸੀਆਂ ਨੇ ਆਹ ਕਰਤਾ। ਸਾਡੇ ਆਪਣੇ ਡਰਾਮਿਆਂ ਕਰਕੇ, ਸਾਡੀਆਂ ਆਪਣੀਆਂ ਚੌਧਰਾਂ ਕਰਕੇ, ਸਾਡੀ ਆਪਣੀ ਸਿਆਸਤ ਕਰਕੇ, ਸਾਡੇ ਆਪਣੇ ਮਨਸੂਬਿਆਂ ਕਰਕੇ, ਸਾਡੇ ਵੱਡੇ ਵੱਡੇ ਮਕਸਦ ਆ ਜਿਹੜੇ, ਉਹਨਾਂ ਦੇ ਕਰਕੇ ਅੱਜ ਇੱਕ ਇਹੋ ਜਿਹਾ ਖਲਾਅ ਪੈਦਾ ਹੋ ਰਿਹਾ, ਲੋਕਾਂ ਦੇ ਮਨਾਂ ਦੇ ਵਿੱਚ ਇੱਕ ਸ਼ੱਕ ਪੈਦਾ ਹੋ ਰਿਹਾ, ਤੁਹਾਡੇ ਉੱਤੇ ਬੇਭਰੋਸਗੀ ਘਟ ਰਹੀ ਹੈ, ਜਿਹਦੇ ਕਰਕੇ ਲੋਕ ਕੋਈ ਇੱਧਰ ਨੂੰ ਜਾ ਰਿਹਾ, ਕੋਈ ਇੱਧਰ ਨੂੰ ਜਾ ਰਿਹਾ। ਜੇ ਅੱਜ ਵਾਲੇ ਹਾਲਾਤ ਰਹੇ ਤੇ ਪੰਜਾਬ ਦੇ ਵਿੱਚ ਜਿਹੜਾ ਗਰੀਬ ਵਰਗ ਆ, ਇਹ ਆਉਂਦੇ ਸਮੇਂ ਦੇ ਵਿੱਚ ਤੁਸੀਂ ਚੇਤੇ ਰੱਖਿਓ, ਬਹੁਤ ਵੱਡੀ ਗਿਣਤੀ ਦੇ ਵਿੱਚ ਈਸਾਈ ਮਤ ਵੱਲ ਜਾਊਗਾ। ਫਿਰ ਤੁਸੀਂ ਰੌਲਾ ਨਾ ਪਾਇਓ ਵੀ ਭਾਈ ਇਹਨਾਂ ਨੂੰ ਤਾਂ ਫਲਾਣੀਆਂ ਤਾਕਤਾਂ ਨੇ ਬਜਟ ਭੇਜਤਾ, ਫੰਡਿੰਗ ਇਹਨਾਂ ਨੂੰ ਇਦਾਂ ਹੋ ਰਹੀ ਹੈ। ਆਪ ਜੀ ਦੇ ਕੋਲੇ ਵੀ ਫੰਡਿੰਗ ਦੀ ਕਮੀ ਨਹੀਂ, ਆਪ ਜੀ ਦੇ ਕੋਲੇ ਵੀ ਚੜ੍ਹਾਵੇ ਦੀ ਕਮੀ ਨਹੀਂ। ਫਿਰ ਆਪਾਂ ਬਾਅਦ ਦੇ ਵਿੱਚ ਦੋਸ਼ ਦਿੰਦੇ ਹੁੰਨੇ ਆ। ਅੱਜ ਪਿੰਡ ਪਿੰਡ ਦੇ ਵਿੱਚ ਚਰਚ ਬਣ ਗਈ ਜਾਂ ਬਣ ਰਹੀ ਆ, ਬਹੁ ਗਿਣਤੀ ਪਿੰਡਾਂ ਵਿੱਚ ਚਰਚਾਂ ਬਣ ਗਈਆਂ, ਬਹੁਤ ਸਾਰੇ ਪਿੰਡਾਂ ਦੇ ਵਿੱਚ ਨੀਂਹ ਪੱਥਰ ਰੱਖਿਆ ਗਿਆ। ਜਿਹੜੇ ਪਿੰਡਾਂ ਦੇ ਵਿੱਚ ਨਹੀਂ ਬਣੀਆਂ ਜਾਂ ਆਪਾਂ ਨਹੀਂ ਬਣਨ ਦਿੰਦੇ, ਉਹ ਚਾਰ ਕਦਮ ਦੂਰ ਜਾ ਕੇ ਬਣਾ ਲੈਣਗੇ, ਉਹ ਇੱਕ ਪਿੰਡ ਦੇ ਵਿੱਚ ਸਾਂਝੀ ਬਣਾ ਲੈਣਗੇ, ਚਾਰ ਪਿੰਡ ਇਕੱਠੇ ਹੋ ਕੇ ਬਣਾ ਲੈਣਗੇ। ਪਰ ਇਹ ਕਿਉਂ ਜਾ ਰਹੇ ਆ, ਵਜ੍ਹਾ ਕੀ ਹੈ, ਇਹਦੇ ਪਿੱਛੇ ਕਾਰਨ ਕੀ ਆ, ਇਸ ਗੱਲ ਵੱਲ ਗੌਰ ਕਰਨੀ ਪਊਗੀ। ਕੱਲੇ ਇਸ ਤਰੀਕੇ ਦੇ ਨਾਲ ਰੌਲਾ ਪਾਉਣ ਦੇ ਨਾਲ, ਡਾਂਗ ਦੇ ਜ਼ੋਰ ਦੇ ਉੱਤੇ ਆਪਾਂ ਇਹ ਨਹੀਂ ਗੱਲ ਕਹਿ ਸਕਦੇ ਕਿ ਚਰਚ ਬੰਦ ਕਰਾ ਲਾਂਗੇ, ਅਸੀਂ ਤਾਂ ਇਹਨੂੰ ਤੋੜ ਕੇ ਆਪਣੇ ਧਰਮ ਵੱਲ ਲਿਆਵਾਂਗੇ। ਧਰਮ ਮਨੁੱਖ ਦੀ ਸ਼ਖਸੀ ਆਜ਼ਾਦੀ ਆ, ਧਰਮ ਮਨੁੱਖ ਦੇ ਮਨ ਦੀ ਸੰਤੁਸ਼ਟੀ ਵਾਲੀ ਗੱਲ ਆ। ਜਿਹਦਾ ਜਿੱਥੇ ਮਨ ਸੰਤੁਸ਼ਟ ਹੁੰਦਾ ਉੱਥੇ ਜਾਊਗਾ ਤੇ ਜਿਹਦਾ ਜਿੱਥੇ ਮਨ ਉਕਤਾ ਗਿਆ ਉਹ ਉਹਦੇ ਪਾਸੇ ਤੋਂ ਪਰਹੇਜ਼ ਹੋ ਜਾਊਗਾ। ਆਜੋ ਆਪਾਂ ਠਾਰੀ ਵੱਲ ਵਧੀਏ, ਆਜੋ ਆਪਾਂ ਨਾਲ ਲਾਗੇ, ਜਿਹੜੇ ਲੋਕਾਂ ਨੂੰ ਦੂਰ ਕੀਤਾ ਉਹਨਾਂ ਨੂੰ ਨਾਲ ਜੋੜ ਕੇ ਰੱਖੀਏ, ਇਹ ਵੰਡੀਆਂ ਖਤਮ ਕਰੀਏ, ਪਿੰਡਾਂ ਦੇ ਵਿੱਚ ਇੱਕ ਗੁਰਦੁਆਰੇ ਵੱਲ ਜ਼ੋਰ ਦੇਈਏ। ਤੇ ਨਹੀਂ ਤਾਂ ਫਿਰ ਜਿਹੜੇ ਪਾਸੇ ਨੂੰ ਲੋਕ ਜਾਂਦੇ ਆ, ਇਹਦੇ ਉੱਤੇ ਆਪਾਂ ਇਤਰਾਜ਼ ਕਰਨਾ ਬੰਦ ਕਰੀਏ ਕਿ ਚਰਚ ਕਿਵੇਂ ਬਣਾ ਲਓਗੇ, ਅਸੀਂ ਚਰਚ ਦੇ ਵਿੱਚ ਪ੍ਰੋਗਰਾਮ ਨਹੀਂ ਹੋਣ ਦੇਣਾ, ਅਸੀਂ ਚੱਲਦੇ ਪ੍ਰੋਗਰਾਮ ਦੇ ਵਿੱਚ ਵਿਘਨ ਪਾਵਾਂਗੇ। ਇਹ ਗੱਲਾਂ ਨਹੀਂ ਚੱਲਣੀਆਂ ਗੀਆਂ। ਇਸ ਗੱਲ ਨੂੰ ਗੰਭੀਰਤਾ ਦੇ ਨਾਲ, ਠਰਮੇ ਦੇ ਨਾਲ ਸਮਝਣ ਦੀ ਲੋੜ ਆ ਵੀ ਹਾਲਾਤ ਕਿਉਂ ਬਣੇ ਆ। ਤੇ ਪੰਜਾਬ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਸਿੱਖ ਘੱਟ ਗਿਣਤੀ ਦੇ ਵਿੱਚ ਵੀ ਹੋ ਜਾਣਗੇ ਤੇ ਪੰਜਾਬ ਦੇ ਵਿੱਚ ਚਰਚਾਂ ਵੱਧ ਜਾਣੀਆਂ। ਮੈਨੂੰ ਦਾਅਵੇ ਨਾਲ ਇਹ ਗੱਲ ਕਹਿਣਾ ਕਿ ਆਉਂਦੇ ਸਮੇਂ ਦੇ ਵਿੱਚ ਚਰਚਾਂ ਦੀ ਗਿਣਤੀ ਪੰਜਾਬ ਦੇ ਵਿੱਚ ਵਧੂਗੀ ਤੇ ਫਿਰ ਸਿਆਸਤ ਉਸ ਰੂਪ ਦੇ ਵਿੱਚ ਹੋਇਆ ਕਰੂਗੀ ਕਿ ਭਾਈ ਚਰਚ ਨੂੰ ਮੁੱਖ ਰੱਖ ਕੇ ਆਹ ਫੈਸਲੇ ਕੀਤੇ ਗਏ, ਈਸਾਈ ਮਤ ਨੂੰ ਰੱਖ ਕੇ ਆਹ ਫੈਸਲੇ ਕੀਤੇ ਗਏ। ਸੋਚੋ, ਸਮਝੋ ਤੇ ਵਿਚਾਰੋ ਅੱਜ ਹਾਲਾਤ ਕਿਹੜੇ ਕਿਹੜੇ ਪੰਜਾਬ ਦੇ ਮੂਹਰੇ।